ਬਠਿੰਡਾ ਚੰਡੀਗੜ੍ਹ ਮਾਰਗ ਤੇ ਜੋ ਟੋਲ ਪਲਾਜ਼ਾ ਘੁੰਮਣ ਕਲਾਂ ਸੁੱਖਾ ਸਿੰਘ ਵਾਲੇ ਦੇ ਵਿੱਚ ਨੇੜੇ ਸੀਗਾ, ਉਸ ਨੂੰ ਅੱਜ ਜੋ ਕਿ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ ਸੀ, ਬਹੁਤ ਵੱਡੇ ਹਾਦਸੇ ਹੋਏ। ਅੱਜ ਸਿੱਧੂਪੁਰ ਜਥੇਬੰਦੀ ਨੇ ਲੈ ਕੇ ਫੈਸਲਾ ਇਸ ਨੂੰ ਢਹਿ ਢੇਰੀ ਕਰਤਾ।
ਇਹਨਾਂ ਲੋਕਾਂ ਦੇ ਬੱਬੀ ਆਏ ਕਹਾਂ ਲੈ ਜਾ ਗਾਹਾਂ ਨੂੰ।
ਪਰਚਾ ਟੋਲ ਪਲਾਜ਼ੇ ਵਾਲਾ ਭਾਰੀ ਨਹੀਂ ਹੈਗਾ ਜਿਹੜਾ ਆਪਣੇ ਉੱਪਰ
ਉਹ ਗੱਡੀ ਪਾਸੇ ਕਰਕੇ ਦੂਜੇ ਪਾਸੇ ਲਾਓ ਤੇ ਫਿਰ ਉਧਰ ਦੀ ਲਿਆਉਣਾ, ਉਹ ਢਾਉਣਾ। ਪਹਿਲਾਂ ਢਾਹ ਦਈਏ, ਮੋਲ ਤਾਂ ਕਰਕੇ ਮਾੜਾ ਮੋਟਾ ਪਹਿਲਾਂ ਤਾਂ ਢਾਈ ਗਿਆ।
ਨੂੰ ਤਾਂ ਆਪਾਂ ਤਾਰ ਕੇ ਰੱਖ ਦਿਆਂਗੇ।
ਗੱਡੀ ਕਰਾ ਕੇ ਉੱਧਰ ਹੀ ਸਾਈਡ।
ਪਹਿਲੇ ਵੱਡੇ ਵੱਡੇ ਪਰਚੇ ਹੋਏ ਆ ਕਿਸਾਨਾਂ ਦੇ ਉੱਤੇ।
ਮਾਰ ਜਾ ਡਿੱਗ ਪੂ।
ਆ ਗੱਡੀ ਪਾਸੇ ਕਰ ਦੋ।
ਉਹ ਨਹੀਂ, ਫਿਰ ਆਹ ਨੀ ਚੱਕਾ ਆਪਾਂ ਚੱਕਿਆ ਜੂ ਆਹ।
ਆਪਣਾ ਕੰਮ ਕਰਦੇ ਰਹੋ।
ਇੱਕ ਪਾਸਾ ਭੰਨ ਦੇ, ਇੱਕ ਪਾਸੇ ਜਾਣ ਦੇ ਸਮਾਨ।
ਟੋਲ ਪਲਾਜ਼ਾ ਪੱਟ ਕੇ ਫੇਰ ਹੀ ਸਾਹ ਲਵਾਂਗੇ, ਕਿਉਂਕਿ ਜਿੰਨੇ ਵੀ ਰਾਹਗੀਰ ਨੇ ਸਾਰੇ ਦੂਰ ਦੂਰ ਤੱਕ ਗੱਲ ਪਹੁੰਚ ਚੁੱਕੀ ਹੈ। ਦੂਸਰੀ ਬੇਨਤੀ ਹੈ ਡਰਾਈਵਰ ਨੂੰ, ਜੀਪ ਦੇ ਨੂੰ ਕਿ ਗੁਰੂ ਦਾ ਲੰਗਰ ਤਿਆਰ ਹੈ, ਚੱਕ ਕੇ ਲਿਆਉਣਾ ਭਾਈ ਡਰਾਈਵਰ ਜੀਪ ਕੋਲ ਬੇਨਤੀ ਨਿਕਲਣਾ
ਅਮਰਜੀਤ। ਚਲੋ ਠੀਕ ਹੈ ਜੀ, ਫੜੋ।
ਸੋ ਸਾਥੀਓ,
ਬਾਰੀ ਬਾਤ ਸ਼ਾਬਾਸ਼, ਉਹ ਬਾਰੀ ਬਾਰੀ ਉਲਟਾ ਦਿਓ।
ਜੋ ਇੱਥੇ ਨੁਕਸਾਨ ਹੋਇਆ,
ਚੱਕ ਦਿਓ ਚਾਰ ਪੰਜ ਲਾ ਕੇ।
ਉਹ ਅੱਜ ਤੱਕ ਪ੍ਰਸ਼ਾਸਨ ਨੂੰ, ਕਿਸੇ ਅਧਿਕਾਰੀ ਨੂੰ ਨਹੀਂ ਨਜ਼ਰ ਆਇਆ।
ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ, ਜੋ ਕਿ ਅੱਜ ਮਾਨਸਾ ਬਠਿੰਡਾ ਪਟਿਆਲਾ ਰੋਡ ਉਹਦੇ ਉੱਤੇ ਗੈਰ ਕਾਨੂੰਨੀ ਸੜਕ ਦੇ ਉੱਤੇ ਟੋਲ ਪਲਾਜ਼ਾ ਬਣਿਆ ਹੋਇਆ ਨੇੜੇ ਘੁੰਮਣ ਕਲਾ ਤੇ ਸੁੱਖਾ ਸਿੰਘ ਵਾਲਾ। ਇਹ ਟੋਲ ਪਲਾਜ਼ੇ ਨੂੰ ਚੁਕਾਉਣ ਲਈ ਭਾਵੇਂ ਕਿ ਅਸੀਂ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਬਣਿਆ ਹੋਇਆ, ਉਦੋਂ ਵੀ ਬੀਕੇਯੂ ਏਕਤਾ ਸਿੱਧੂਪੁਰ ਨੇ ਸੰਘਰਸ਼ ਲੜਿਆ ਸੀ ਵੀ ਇਹ ਗੈਰ ਕਾਨੂੰਨੀ ਲਾ ਰਹੇ ਹੋ, ਇੱਕ ਜਿਹੜੀ ਸੜਕ ਹੈ ਇਹ ਜਰਨਲ ਕਹਿ ਦਈਏ ਛੋਟੀ ਆ, ਟੋਲ ਪਲਾਜ਼ੇ ਦੇ ਲਾਇਕ ਨਹੀਂ। ਪਰ ਉਦੋਂ ਵੀ ਪਾਤਾ ਤੇ ਢਾਉਣ ਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਤਾ ਕਿ ਅਸੀਂ ਆਉਣ ਵਾਲੇ ਦਿਨਾਂ 'ਚ ਇਹਨੂੰ ਜਿਹੜਾ ਮਟੀਰੀਅਲ ਲਾਇਆ ਚੱਕ ਦਿਆਂਗੇ। ਪਰ ਮਟੀਰੀਅਲ ਚੁਕਾਉਣ ਲਈ ਡੀਸੀ ਬਠਿੰਡਾ ਨੂੰ ਕਈ ਵਾਰੀ ਮੰਗ ਪੱਤਰ ਭੇਜੇ ਗਏ, ਮੰਗ ਪੱਤਰ ਦਿੱਤੇ ਗਏ ਕਿ ਗੈਰ ਕਾਨੂੰਨੀ ਆ, ਇਹਨੂੰ ਜਲਦੀ ਚੁਕਵਾਇਆ ਜਾਵੇ ਤਾਂ ਕਿ ਜੋ ਇਹ ਰੋਡ ਦੇ ਉੱਤੇ ਵਿਚਾਲੇ ਲੱਗਿਆ ਕਾਰਨ ਕਈ ਸਾਡੇ ਅਨੇਕਾਂ ਨੌਜਵਾਨਾਂ ਦੀਆਂ ਜਾਨਾਂ ਗਈਆਂ, ਅਨੇਕਾਂ ਫੱਟੜ ਹੋ ਗਏ, ਜਿਹੜਾ ਐਕਸੀਡੈਂਟਾਂ ਨੂੰ ਸੱਦਾ ਦਿੰਦਾ ਸੀ। ਨਾਲ ਹੀ ਇੱਥੋਂ ਜੇ ਕਹਿ ਲਈਏ ਇੱਕ ਚੋਰਾਂ ਦਾ, ਨਸ਼ੇੜੀਆਂ ਦਾ ਅੱਡਾ ਬਣਿਆ ਹੋਇਆ ਸੀ, ਜਿਹੜੇ ਕਿੱਥੇ ਗਲਤ ਕੰਮ ਚੋਰ ਨਸ਼ੇੜੀ ਰਹਿ ਕੇ ਕੱਲਾ ਦਕਰਾ ਕੱਲਾ ਕੋਈ ਮੋਟਰਸਾਈਕਲ ਆਉਂਦਾ ਸੀ ਜਾਂ ਕਾਰ ਵਾਲਾ, ਉਹਨੂੰ ਕੁੱਟ ਮਾਰ ਕੇ ਵਹੀਕਲ ਫੜਿਆ ਜਾਂਦਾ ਸੀ। ਇਹਨੂੰ ਚੁਕਾਉਣ ਲਈ ਉੱਨੀ ਜੁਲਾਈ ਨੂੰ ਅਸੀਂ ਡੀਸੀ ਬਠਿੰਡਾ ਨੂੰ ਫੇਰ ਇੱਕ ਮੰਗ ਪੱਤਰ ਦਿੱਤਾ ਕਿ ਇਹ ਜਿਹੜਾ ਪਲਾਜ਼ਾ ਚੁਕਾਇਆ ਜਾਵੇ, ਨਹੀਂ ਅਸੀਂ ਆਉਣ ਵਾਲੀ ਦੋ ਅਗਸਤ ਨੂੰ ਵੱਡਾ ਇਕੱਠ ਕਰਕੇ ਇਹ ਪਲਾਜ਼ੇ ਨੂੰ ਚੁਕਾਵਾਂਗੇ। ਅੱਜ ਅਸੀਂ ਇਕੱਠ ਕਰਕੇ ਆ ਪਿੱਛੇ ਮੇਰੇ ਦੇਖ ਰਹੇ ਹੋ, ਰਿਹਾਇਸ਼ੀ ਕਮਰੇ ਬਣੇ ਹੋਏ ਸੀ, ਜਿਹੜੇ ਨਸ਼ੇੜੀਆਂ ਦੇ ਅੱਡੇ ਜਿਹੜੇ ਨਸ਼ੇੜੀਆਂ ਦੇ ਅੱਡੇ ਗਲਤ ਕੰਮ ਕਰਨ ਵਾਲਿਆਂ ਦੇ ਅੱਡੇ ਬਣੇ ਸੀ, ਉਹਨੂੰ ਅੱਜ ਢਾਇਆ ਹੋਇਆ। ਸੋ ਜਿਹੜਾ ਰਹਿੰਦਾ ਆਉਣ ਵਾਲੇ ਦਿਨਾਂ 'ਚ ਬੀਕੇ ਏਕਤਾ ਸਿੱਧੂਪੁਰ ਢਾਹ ਕੇ ਸਾਰੀ ਸੜਕ ਆ ਜਿਹੜੀ ਸਾਫ਼ ਕਰਕੇ ਪਬਲਿਕ ਨੂੰ ਦੇਵਾਂਗੇ, ਕਿਉਂਕਿ ਪਬਲਿਕ ਲੰਘਣ ਲਈ ਬਹੁਤ ਪਰੇਸ਼ਾਨ ਸੀ। ਮੈਂ ਪਹਿਲੀ ਕਹਿ ਲਿਆ ਕਿ ਸੜਕ ਹਾਦਸਿਆਂ ਦਾ ਇਹ ਕਹਿ ਲਈਏ ਇੱਕ ਅੱਡਾ ਬਣਿਆ ਹੋਇਆ ਸੀ। ਅੱਜ ਅਸੀਂ ਇਹਨੂੰ ਚੁਕਾਇਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਮਟੀਰੀਅਲ ਰਹਿ ਗਿਆ ਪਿੱਛੇ ਦੇਖ ਰਹੇ ਹੋ, ਇਹਨੂੰ ਅਸੀਂ ਹਰ ਹਾਲ ਦੇ ਵਿੱਚ ਬੀਕੇ ਏਕਤਾ ਸਿੱਧੂਪੁਰ ਦੇ ਸਹਿਯੋਗ ਦੇ ਨਾਲ ਜਿਹੜਾ ਰਹਿ ਗਿਆ ਆਉਣ ਵਾਲੇ ਦਿਨਾਂ ਦੇ ਵਿੱਚ ਸਾਫ਼ ਕਰਾਂਗੇ, ਚੁਕਵਾਵਾਂਗੇ। ਬੰਦ ਕਰ ਦਿਓ, ਬੰਦ ਕਰ ਦਿਓ, ਬੰਦ ਕਰ ਦਿਓ ਅਮਰਜੀਤ ਜੱਕਿਆ।